ਬਸ ਉਹ ਵੇਚ ਕੇ ਬਣਾ ਘਰ ਨੂੰ ਜਾ ਯਾਰ, ਜਾ ਕੇ ਮੂੰਗਫਲੀ ਭੰਨੋ।
ਆ ਨਾਲੇ ਬਾਜਰ ਜਿਵੇਂ ਫੇਰ
ਦੇਖ ਲੈ।
ਦੇਣਾ ਕਿੰਨੇ ਦਾ ਇਹ?
13 ਬੱਕਰੀਆਂ ਬਈ ਹਜ਼ਾਰ ਨੂੰ।
20 ਦੀ ਗੱਡੀ ਹੁਣ।
ਤੇ ਬੱਕਰੇ ਦਾ ਬੋਕ ਰਹਿ ਇਕੱਲਾ।
ਮਾਨ ਕਰ ਲਾ ਹੁਣ ਤੇਰੀਆਂ ਇੰਨੀਆਂ ਤਾਂ ਪਾਦੀਆਂ, ਮਾਨ ਕਰ ਲੈ ਇਹਦਾ।
ਉਹ ਜਾ ਹਟ ਦੇ ਬੱਕਰਾ ਯਾਰ।
कोई बात नहीं अंकल, कह कह दियो 6 में दे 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 दी, वो कौन दे
ਉਹਦਾ ਚੱਲ ਕੋਈ ਗੱਲ ਨਹੀਂ ਯਾਰ, ਉਹਦਾ ਤੈਨੂੰ ਪੁੱਗਿਆ ਤੂੰ ਦੇ ਦਿਆ ਕਹੋ ਵੀ ਤੂੰ ਆਦੀ ਪੁੱਗੇ ਦਿੱਤੀਆਂ ਨੇਗੀਆਂ।
ਦੇਖ ਲਾ ਹੁਣ।
ਹੁਣ ਬੱਚੇ ਨੂੰ ਕਿਹੜੀ ਜਾਂਦੇ ਆ, ਪਿੱਛੇ ਨੂੰ ਕਿਹੜੀ ਜਾਂਦੇ ਆ।
हाँ कोई बात नहीं है।
ਉਹ ਲੈਣਾ ਕਿ ਤੁਸੀਂ ਉਹ ਪੱਕਾ ਹੀ ਕਰੀ ਜਾਂਦੇ ਲੈਣਾ।
ਲੈ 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 ਲੈ, 10 ਤੋਂ ਵੱਧ ਨਹੀਂ ਚੱਲਦਾ।
ਉਰੇ ਆ ਉਰੇ ਆ।
हाँ
ਉਹ ਹਾਂ ਹੈਗਾ, ਗੱਲ ਮੇਰੀ ਮੰਨ ਲੈ।
ना कोई बात नहीं, खड़ी अंकल कोई नहीं है,
ਨਾ ਹੁਣ ਕੀ ਗੱਡੀ ਜਾਊ।
ਦੂਜਾ ਪੁੱਛ ਲਾ ਉਹਦਾ ਕੀ ਕਹਿੰਦਾ, ਉਹਦਾ ਲਿੱਸਾ।
कोई बात नहीं।
ਉਹ ਦੂਜਾ ਪੁੱਛ ਲੈ, ਇੱਕ ਹੋਰ ਹੈਗਾ ਬੋਕੇ ਦੇ ਕੋਲ।
ਦੋ ਨੇ।
ਹਾਂ, ਕੀ ਨਾਂ ਤੇਰਾ? ਉਹ ਬੜਾ ਲਿੱਸਾ ਹੈਗਾ।
हाँ
12 ਬੱਕਰਾ ਲੈਣਾ,
ना
ਉਹ ਕਿੰਨੇ ਲੈਣਾ?
अंकल 16 कब कौन दे, 16 को ले जाओ ले जाओ, ठीक है।
ਹਟ ਜਾ, ਹਟ ਜਾ, ਕੋਈ ਗੱਲ ਨਹੀਂ। ਇੱਥੇ ਮੈਂ ਕਰਨ ਕੀ ਆਏਗਾ?
16 को अंकल अपनों काम में बिका है।
ਮੇਰਾ ਕੰਮ ਕੀ ਹੈ ਹੋਰ?
ਨਹੀਂ ਉਹ ਤਾਂ ਹੈ।
ਮੈਂ ਆਪੇ ਤੈਨੂੰ ਲੈ ਕੇ ਦੂੰਗਾ, ਖੜ ਜਾ, ਬੱਕਰੇ ਹੀ ਲੈ ਕੇ ਦੂੰਗਾ। ਖੜ ਤੇ ਹਵਾ ਦਾ ਰੱਖ ਮਾੜਾ ਮੋਟਾ। 16 ਬੱਕਰਾ ਨਹੀਂ ਬੱਕਰਾ ਹੈਗਾ ਤੇਰਾ।
अंकल जंदा ही ले लेगा पाली आदमी कोई दिक्कत नहीं,
ਉਹ ਪਾਣੀ ਦਾ ਕਰਨਾ ਕੀ ਹੈ? ਖਸਦਾ ਪਈ ਖੜੀ ਆ ਭਾਂ ਜੂ ਯਾਰ।
आना चरा लेगा।
ਮੈਂ ਇਹਨੂੰ ਬੱਕਰੇ ਨਹੀਂ ਵੜਨ ਦਾ ਦੇ ਯਾਰ।
बकरो बढ़िया बहुत है यो।
ਉਹ ਕਿਹੜਾ ਵਧੀਆ ਭੈਣ ਦੀ ਲੈ, ਇਹ ਬਾਲ ਦਾ ਹੀ ਨਹੀਂ ਲਾ ਲਾ ਕੇ ਦਿਖਾ ਓਏ।
ਜੋ ਸੀਗਾ ਉਹ ਸੀਗਾ ਬੱਕਰਾ ਦਾ।
ਬਈ ਜਦੋਂ ਉਹ ਹੈਗਾ ਵੀ ਯਾਰ
ਉਹ ਸੀਗਾ।
ਜਵਾਨੀ ਜਦੋਂ ਤਾਇਆ ਵੀ ਸੀਗਾ।
ਬੁੱਢਾ ਨਹੀਂ ਹੋਇਆ, ਲੱਛਾ ਹੈਗਾ।
ਲਿੱਸਾ ਹੈ।
ਲੈ ਹੁਣ ਤੇਰਾ ਕਿੱਲੀ ਗੱਡੀ ਜਾਊ, ਵੇਚਣਾ ਵਧੀਆ ਰਹੇਗਾ। 12.5 ਹੋ ਗਿਆ।
ना ना अंकल है 16 को बिका अंकल, जब अपने क्यों धक्को करना।
ਹੈਲੋ, ਇੱਧਰ ਆਈ ਮਾੜਾ ਉਰੇ ਆਈ।
ठीक है थारे कहना 6000 की बकरी दे दी बकरो को।
ਯਾਰ 16 ਕਿਹੜਾ ਲਾ ਗਿਆ ਪੈਸੇ ਯਾਰ।
ਮਾੜਾ ਇੱਕ ਮਿੰਟ ਤੁਰਿਆ ਜਾਂਦਾ ਲਾ ਗਿਆ ਅਗਲਾ ਤੁਰ ਗਿਆ।
ਉਹ ਬੰਦਾ ਨੂੰ ਫੜਾ ਮੈਨੂੰ, ਕਿਹੜਾ 16 ਕਿਹੜਾ ਇਹਨਾਂ ਦਿਖਾ ਦੇ।
हाँ उरे कोनी, अपने गांव में ही पिंड में ही दे देंगे। ठीक है गड्डी अपने का नहीं।
ਕਾਟ ਮਾਰੀ ਉੱਥੇ ਸੋ ਇੱਥੇ ਨਹੀਂ ਤਾਂ ਗੱਡੀ ਕੁਛ ਕਾਟ ਮਾਰੀ ਉੱਥੇ
ठीक है पूरा कोई को लगा गयो
ਕੀ ਕਿੰਨੇ ਕਿਲੋ ਹੋਈ ਯਾਰ ਇਹ?
ਬਸ ਨਹੀਂ ਵੇ ਤੋਂ ਵੱਧ ਤਾਂ ਹੋਣੀ ਨਹੀਂ।
पूरे तो आई लगा गया 10 और 12 और 11 पूरा तो यही लगा गया।
ਫਿਰ ਮੈਂ ਝੂਠ ਮਾਰਦਾ?
ना सही बात है तारी तो जब तो कहना रे गांव में
ਆਪਾਂ ਜਿੰਨਾ ਲਾਉਣੂ ਨਹੀਂ ਲਾਉਣੀ ਆ, ਜਿੰਨਾ ਮਾਰ ਕਹੂ ਕਹਾਂ ਜੀ ਮੈਂ ਪੰਦਰ ਪਾਵਾਂ।
जो गांव में बिका है वो ठीक है अपने ऊपर
ਮੈਂ ਆਪਦੀ ਚਲੋ ਮੈਂ ਤਾਂ ਲੈਣੀ ਯਾਰ, ਮੱਥਾ ਮਾਰਦਾ ਤੜਕੇ ਉਰੇ ਉਹਦੇ ਹੱਥ ਕਰ ਯਾਰ। ਲੈ ਹੁਣ ਵੇਚ ਹੁਣ ਨਾ ਬਾਜੀ ਮੋਲ ਦੀ ਲੈ ਵੇਚਤਾ ਬੱਕਰਾ ਹੁਣ।
ना बेचो। 16 हुक्म ना बेचो अंकल हैं तो 16 को बिकन लाग रहे अंकल है।
ਹਾਂ ਹੈ ਉਹਨਾਂ ਦੀ ਹਾਂ ਹੈ।
अरे
ਅੰਕਲ ਚਾਚਾ ਅੰਕਲ ਕਹਿਤਾ ਹੁਣ ਤਾਂ।
ਲੈਂਦਾ ਕੌਣ ਹੈ? ਕਿਆ ਕੋਈ ਨਹੀਂ ਪਤਾ ਯਾਰ, ਆਪਾਂ ਆਪਣਾ ਭਾਈ ਯਾਰ।
ਹਾਂ, ਤੈਨੂੰ ਅੰਕਲ ਕਿਹਾ ਉਹਨੇ, ਉਹਨੂੰ ਕਦਰ ਕਰ ਉਹਦੀ।
ਯਾਰ ਕੋਈ ਗੱਲ ਨਹੀਂ, ਕਹੀ ਜਾਣ ਦੇ, ਆਪਣਾ ਭਾਈ ਹੈ,
कोई बात नहीं यार, गलत ना बोलना चाहिए बंदे ने।
ਹਾਂ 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 ਹਾਂ।
ਆਪਣਾ ਭਾਈ ਆ ਵਿਚਾਰਾ ਯਾਰ, ਗਰੀਬ ਬੰਦਾ ਯਾਰ। ਆਪਾਂ ਇਹਦਾ ਖਾ ਕੇ ਕਿੱਥੇ ਜਾਵਾਂ ਯਾਰ? ਖੁਸ਼ ਹੋ ਕੇ 200 ਰੁਪਇਆ ਦੇ ਦੂ, ਚੱਲ ਬੋਕ ਚੋਂ ਦੱਸ ਯਾਰ।
मैं 10 200 रुपया थाने में दे दूं मैं और 16,000 कम कर
ਮੈਂ 16 ਨਹੀਂ ਬੱਕਰਾ ਖਾਣਾ ਤੇਰੇ ਮਰਜ਼ੀ ਯਾਰ।
ਐ ਮੈਂ ਮੈਨੂੰ ਮਾਰੇ। ਘਰਾਂ ਵਿੱਚ ਨਾ ਮਾਰ ਕੋਈ ਹੋਰ ਦੇਖ ਲੈ, ਮੈਂ ਤੈਨੂੰ ਹੋਰ ਦੇਖਦਾ ਯਾਰ।
ठीक है, चल कोनी सौदा बना कोनी, कोई दिक्कत नहीं, बना कोनी अंकल सौदा।
ਇਹ ਬਾਈ ਦਾ ਮਨ
ਕਹਿ ਦੇ ਮਾੜਾ ਜਿਹਾ, ਕਹਿ ਦੇ ਜੇ ਦਿੰਦਾ ਕਿੰਨੇ ਲਾ ਕੇ ਦੇ ਦਿੰਦਾ ਮੈਨੂੰ ਪਤਾ ਮੈਂ ਜਿੱਤੇ ਜੇ ਦੇਣਾ ਹੁਣ ਪਹਿਲਾਂ ਜੇ ਬੱਕਰੀਆਂ ਨੇ ਵਿਕੀਆਂ ਹੁੰਦੀਆਂ ਨਾ, ਫਿਰ ਇਹ ਦੇ ਵੀ ਦਿੰਦਾ।
ਫਿਰ ਖੜਾ ਰਹੂੰ। ਲੈ ਹੁਣ ਆ ਗੱਲ ਹੈ, ਜੇ ਕਿਹੜਾ ਮੇਰਾ ਹੁਣ ਕੀ ਠੋਕਿਆ ਕੋਈ ਮਰਜ਼ੀ ਪੱਟਿਆ ਜਾਂਦਾ ਉਹਦਾ ਹੱਥ ਕਰ ਯਾਰ। ਲੈ ਹੁਣ ਮੋੜੀ ਨਾ, 13,000 ਦਾ ਹੋ ਗਿਆ ਬਸ।
अंकल तो 3000 रुपया झटको
ਬਸ ਯਾਰ।
ਨਾ ਨਾ
क्या मारो।
ਬਾਈ ਖੜ ਜਾ, ਹੁਣ ਕੱਢਣੇ ਰੁਪਈਏ ਖੜ ਜਾ, ਹੁਣ ਕੱਢਣੇ ਯਾਰ, ਇਹਨੇ ਬੱਕਰੀ ਰਾਹ ਵੇਚਣਾ ਯਾਰ।
ਬਾਹਰ ਰਹਿਣ ਦੇ ਬਈ, ਹੁਣ ਬੰਦ ਕਰ ਦੇ ਵੀਡੀਓ।
बंद कर दे यार।
ਛੇੜ ਲੈ ਯਾਰ। ਨਹੀਂ ਦੇਣਾ ਨਹੀਂ ਪਤਾ ਹੀ ਮੈਂ ਤੈਨੂੰ ਕੀ ਕਿਹਾ ਸੀ।
ਉਹ ਲੈ ਮੈਨੂੰ ਕੰਮ ਕਰੋ ਬਾਈ।
11 13 ਬੱਕਰੀਆਂ ਬਾਈ ਵੀ 6-6 ਹਜ਼ਾਰ ਨੂੰ ਹੋ ਗਈਆਂ ਜੋਗੇ ਵਾਲੇ ਬੱਕਰਾ ਮੰਡੀ ਦੇ ਉੱਤੇ, ਦੇਖ ਸਕਦੇ ਹੋ ਤੁਸੀਂ ਬੱਕਰੀਆਂ।
ਹੈਂ, ਕਿੰਨੇ ਕਹੀ ਜਾਂਦੇ ਹੋ?
ਇਹਦਾ ਇਹ ਤੂੰ ਪੈਸੇ ਬਾਹਲੇ ਮੰਗੀ ਜਾਂਦਾ, ਤੂੰ ਪੈਸੇ ਬਾਹਲੇ ਮੰਗੀ ਜਾਂਦਾ, ਹਿਸਾਬ ਨਾਲ ਪੈਸੇ ਮੰਗ।
ਹੈਂ, ਕਿੰਨੇ ਮੰਗੀਏ?
8000 ਰੁਪਏ ਦਵਾ ਦਿੰਦਾ।
ਨਹੀਂ, ਪਹਿਲਾਂ ਮੈਂ ਦੱਸ, ਆਪਾਂ ਗੱਲ ਸੁਣ ਮੇਰੀ ਵੀ ਆ ਜਿਵੇਂ 25 2500 ਵਾਲੀਆਂ ਇਹਨਾਂ ਤੇ ਆਊਗਾ ਨਹੀਂ?
ਹੈਂ ਹੂੰ ਉਹ ਐਂ ਨਹੀਂ ਖੜ ਜਾ, ਐ ਤੈਨੂੰ ਮੰਗ ਦੋ ਮੇਮਣੇ ਵੀ ਰਹਿ ਗਏ।
ਹੈਂ,
ਇਹਦਾ ਰਾਜ ਦੇ ਮਾਰ ਲੈਂਦੇ ਨੇ ਯਾਰ ਮੇਮਣੇ ਕਰਕੇ।
ਮੇਮਣੇ ਤੇ ਮਾਰੇ ਲੈਂਦੇ ਆ ਵਿਚਾਰੇ ਨੇ, ਕੋਈ ਪਲ ਜੂ।
ਇਹ ਕਿਤੇ ਬੱਕਰੇ ਵੀ ਸਰਦਾਰ ਬੰਦੇ ਨੇ ਯਾਰ। ਹਾਈ ਫੜਾਓ ਜੀ ਮੈਨੂੰ। ਉਰੇ ਆ ਓ ਵਕੀਲ 25 ਵਜੇ ਦੇ ਨਾਂ ਦੇ 25 ਬੱਕਰੀ ਵਿਕੇ। ਜਿੰਨੇ ਪੈਸੇ ਉਹਨਾਂ ਮੈਨੂੰ ਕਿਹਾ ਵਾ ਉਦੋਂ ਪੈਸੇ ਲਾਉਣੇ ਯਾਰ।
ਯਾਰ ਮੇਰੇ ਕੋਲ ਤੂੰ ਨਾ ਹੀ ਲਾ।
ਨਹੀਂ ਲਾ ਕੇ ਜਾਊਂਗਾ ਇਹਦਾ ਮੈਂ। ਕੱਚੀ ਆ,
ਨਾ ਨਾ, ਮੇਰੇ ਕੋਲ ਤੂੰ ਨਾ ਲਾ, ਇਹ ਕੀ ਚੱਕਰ ਆ ਯਾਰ?
ਕੱਚੀ ਬੱਕਰੀ ਨੀ ਬੱਕਰੀ ਕਰਦਾ ਹੈਗਾ ਉਹ।
ਨਾ ਨਾ
ਨਹੀਂ ਉਰੇ ਆ, ਮੈਂ ਹੁਣ ਤੈਨੂੰ ਪਰਦੇ ਗੱਲ ਦੱਸੂਗਾ।
ਨਾ, ਤੂੰ ਦੱਸ ਦੇ, ਖੁੱਲ ਕੇ ਦੱਸ ਦੇ, ਕੋਈ ਚੱਕਰ ਨਹੀਂ।
ਨਾ ਨਾ ਐ ਨਹੀਂ ਯਾਰ।
ਉਹ ਤੂੰ ਖੁੱਲ ਕੇ ਦੱਸ ਯਾਰ, ਇਹਦੇ ਚ ਕੀ ਆ?
ਉਹ 14,000 ਰੁਪਏ ਕਹਿੰਦੇ ਨੇ ਭਾਈ।
ਕੋਈ ਗੱਲ ਨਹੀਂ, ਇਹਦੇ ਚ ਕੀ ਕੋਈ ਗੁੱਸਾ? ਚੋਰੀ ਦਾ ਗੁੜ ਥੋੜੀ ਆ ਬੁੱਕਲ ਚ ਭੰਨਣਾ ਯਾਰ ਆਪਾਂ ਨੇ।
ਨਾ ਉਹ 14 ਕਹਿੰਦੇ, 14 ਅੱਗੇ ਲੈ ਕੇ ਦੇ ਯਾਰ।
14 ਦੀ ਤਾਂ ਵੀਰੇ ਕਿੱਥੇ ਮਿਲਦੀ ਆ, ਪੱਠਾਂ ਵੀ ਨਹੀਂ ਮਿਲਦੀਆਂ।
ਫਿਰ ਹੁਣ ਤੂੰ ਕੀ ਚਾਹੁੰਦਾ ਹੈ?
ਆਪਾਂ ਤਾਂ ਕੁਝ ਨਹੀਂ ਚਾਹੁੰਦੇ।
ਤੂੰ ਮੈਨੂੰ ਗੱਲ ਮੋੜ ਕੇ ਦੱਸ ਕੇ ਜਾ।
ਕੀ ਦੱਸਾਂ ਤੈਨੂੰ ਹੁਣ ਮੈਂ?
ਦੱਸ।
ਮੈਂ ਤਾਂ ਤੈਨੂੰ ਕਿਹਾ 25 ਦੀ ਆ, 25 ਦੀ ਲੈ ਜਾ।
ਉਹ ਕਹਿੰਦਾ 14 ਦੀ ਹੈ।
ਐਂ ਕਿਵੇਂ 14 ਦੀ ਆ? ਮੈਂ ਤਾਂ ਕਹਿੰਦਾ ਵੀ ਮੇਰੀ ਤਾਂ ਵੱਧ ਵਿਕੇ।
ਉਹ ਕਹਿੰਦਾ ਸਾਨੂੰ ਘੱਟ ਸਸਤੀ ਮਿਲ ਜੇ।
ਚੱਲ ਕੋਈ ਨਾ, ਮੰਡੀ ਬਹੁਤ ਪਈ ਆ, ਭਰੀ ਪਈ ਆ, ਬਾਈਆਂ ਨੂੰ ਕੀ ਪਤਾ ਸਸਤੀ ਮਿਲ ਜੇ। ਆਪਾਂ ਕਿਹੜਾ ਕੋਈ ਉਹਦਾ ਕਰਮਾਂ ਦੀ, ਆਪਾਂ ਨੂੰ ਕੀ ਉਹਨਾਂ ਨਾਲ ਵਿਚਾਰਿਆਂ ਨਾਲ।
ਉਹਦਾ ਕਰਮ ਦੀ ਗੱਲ ਆਇਆ ਜਿਹਨੇ ਨਹੀਂ, ਜਿਹਨੇ ਇਹਨਾਂ ਦੇ ਕਰਮ ਦੀ ਬੱਕਰੀ ਲਿਖੀ ਹੋਈ ਹੈ, ਇਹਨਾਂ ਨਾਲ ਵਗ ਜੂ ਯਾਰ।
ਓਏ ਜਿਹੜੇ ਪਸ਼ੂ ਦਾ ਦਾਣਾ ਪਾਣੀ ਚਾਚਾ ਘਰੇ ਲਿਖਿਆ ਹੋਇਆ ਉਹੀ ਜਾਊਗਾ।
ਹਾਂ, ਦੂਜਾ ਤੋਂ ਦੂਜਾ ਜਾਂਦਾ ਨਹੀਂ ਹੈਗਾ।
ਬਸ ਬਸ ਬਸ, ਦੂਆ ਧੱਕੇ ਨਾਲ ਕੋਈ ਪਸ਼ੂ ਨਹੀਂ ਜਾਂਦਾ ਯਾਰ।
ਹਾਂ ਜੀ, ਹੁਣ ਕਿਵੇਂ ਕਰਾਂ ਬਾਈ? ਕੀ ਕਰਾਂ ਹੁਣ ਯਾਰ ਮੈਂ ਯਾਰ, ਕੀ ਕਰਾਂ?
ਮਾੜੀ ਜਿਹੀ ਥੱਲੋਂ ਦੇਖ ਪੱਠ। ਲੈ
ਉਹ ਥੱਲੇ ਮੈਂ ਦੇਖ ਲਈ ਯਾਰ। ਹੁਣ ਉਹ ਮੈਂ ਯਾਰ ਉਹ ਕਹਿੰਦੇ ਦੂਗਾ ਅਸੀਂ ਲਾਉਣੇ ਨਹੀਂ ਯਾਰ।
ਓਏ ਊਂ ਨਾ ਕੋਈ ਦਾ
ਜਦੋਂ ਮੂੰਹ ਦਾ ਬੰਦਾ ਚੱਲੇ ਫੇਰ ਹੀ ਨਾ।
ਆ ਜਾ, ਉਹਦਾ ਯਾਰ ਅਗਲੇ ਦੀ ਗੁੰਜਾਇਸ਼ ਆ ਯਾਰ, ਉਹਦਾ ਗੁੰਜਾਇਸ਼ ਆ ਅਗਲੇ ਦੀ।
ਨਾ ਫੜ ਛਾਈ ਯਾਰ। ਲੈ
ਲਿਆ
ਨਾ ਹੀ ਉਹ ਥੱਲੇ ਖੜਦਾ ਹੈ।
ਦੇਖੀ ਲੈ,
ਪੂਰੀ 15,000 ਦੀ ਬੱਠ ਪਾ ਦੇ ਯਾਰ।
ਉਹ ਕਿੱਥੇ ਫਿਰਦਾ, ਬਹੁਤ ਦੂਰ ਦਿੱਲੀ ਦੂਰ ਆ, ਬਹੁਤ ਦਿੱਲੀ ਦੂਰ ਆ।
ਲੈ
ਕਿੱਥੇ ਫਿਰਦੀਆਂ, ਬਾਹਲੀ ਦੂਰ ਆ ਬਾਈ ਦਿੱਲੀ, ਕਿੱਥੇ ਮਿਲਦੀਆਂ ਨੇ ਬਾਈ?
ਹੁਣ ਤੂੰ ਚਾਹੁੰਦਾ ਕੀ ਯਾਰ?
ਜੰਮਦੀਆਂ ਪੱਠਾਂ ਵੀ ਨਹੀਂ ਮਿਲਦੀਆਂ ਬਾਈ।
ਖੜ ਜਾ।
ਇਹਦਾ ਫੇਰ ਵੀ ਦੁੱਧ ਵੀ ਆ ਥੱਲੇ, ਤਾਜ਼ੀ ਬੱਕਰੀ ਆ। ਤਾਂ ਕਹਿਣਾ ਕੀ ਆ ਯਾਰ, ਕੁਛ ਨਹੀਂ ਕਹਿੰਦਾ ਚਾਚਾ, ਬਾਰ-ਬਾਰ ਕਹਿੰਦਾ ਮੈਨੂੰ ਇੰਨਾ ਨਹੀਂ ਮੇਰੇ ਤੋਂ ਮਗਜ ਜਿਹਾ ਮਾਰਿਆ ਜਾਂਦਾ।
ਉਹ ਤੂੰ ਕੀ ਕਹਿੰਦਾ ਕੀ ਯਾਰ? ਮੈਂ ਥੋੜੀ ਵੱਜਦਾ ਹੈਗਾ,
ਆਪਾਂ ਸਿੱਧੀ ਜਿਹੀ ਗੱਲ ਕਰਦੇ ਆ, ਆਪਾਂ ਬਾਹਲੀਆਂ ਉਹ ਨਹੀਂ ਕਰਦੇ।
ਮੇਰੇ ਵੀ ਸਿਰ ਦੁਖਣ ਲੱਗ ਗਿਆ।
ਸਿਰ ਸਾਡਾ ਵੀ ਦੁਖਦਾ, 2 ਵਜੇ ਤੋਂ ਉੱਠ ਕੇ ਚੱਲੇ ਹੋਏ ਆ।
ਮੈਂ ਵੀ ਚੱਲਣਾ 4 ਵਜੇ ਆ ਕੇ, ਮੈਂ ਵੀ 30 ਮਿੰਟ ਸੜਕ ਦੀ।
ਆ ਕੇ ਦਾ ਹਾਂ
ਕੋਈ ਗੁੰਜਾਇਸ਼ ਹੈਗੀ ਮਾੜੀ ਮੋਟੀ ਬਾਈ?
ਇੱਧਰ।
ਅਗਲੇ ਨੂੰ ਪੁੱਛ ਲਾ, ਸਿੱਧੀ ਗੱਲ ਆ।
ਕੋਈ ਗੁੰਜਾਇਸ਼ ਹੈਗੀ? ਬੱਕੀ ਤਾਂ ਹੁਣ ਬਣਾ ਦੂੰ ਮੈਂ, ਗੱਲ ਕਰ, ਬੱਕੀ ਚੰਗੀ ਐ। ਜੇ ਤੁਸੀਂ ਲੰਡ ਦੀ ਪੱਠ ਲੈ ਗਏ ਝੱਕੀ ਜਾਵਾਂ ਯਾਰ। ਇਹ ਖੜਤਾ ਬੱਤਾ ਓਏ, ਇਹ ਲੈ ਲੈਣਾ, ਬੱਕੀ ਚੰਗੀ ਐ।
ਲੈ ਲੈਣ ਦੇ ਕੋਈ ਨਾ ਯਾਰ ਬਾਈਆਂ ਨੂੰ ਯਾਰ,
ਖੜ ਜਾ ਮੈਂ ਯਾਰ, ਮੇਰੇ ਗਾਗਰ ਵਖਣੋਂ ਲੱਗ ਨੇ।
ਉਹ ਤਾਂ ਤੇਰੀ ਮਰਜ਼ੀ ਆ।
ਉਹਦੇ ਹੱਥ ਕਰ ਫੇਰ ਯਾਰ, ਪਾ ਦਈਏ।
ਧੱਕੇ ਨਾਲ ਥੋੜੀ ਆਪਾਂ ਉਹ ਕਰ ਸਕਦੇ ਆ, ਨਾਲ ਨਹੀਂ ਆਪਾਂ ਕਰ ਸਕਦੇ ਚਾਚਾ।
ਲੈ ਤੈਨੂੰ ਗੱਲ ਇੱਕ ਕਹੂੰਗਾ, ਬੱਕੀ ਦਈ ਨਾ ਨਹੀਂ ਨਹੀਂ ਖੜ ਜਾ ਯਾਰ, ਇਹਨੇ ਜਿਹੜੇ ਚੱਲੀਏ ਆਪਦੀ, ਜੇ ਕਹੇ ਮਹਿੰਗੀ ਆ ਛੱਡ ਕੇ ਜਾਣਗੇ।
ਇੱਕ ਕਹਿ ਦੇਗਾ ਆਪਦੀ ਜਾਨ, ਆਪਾਂ ਨੂੰ ਕੋਈ ਚੱਕਰ ਨਹੀਂ, ਲੈ ਆਪਾਂ ਨੂੰ ਕੋਈ ਚੱਕਰ ਨਹੀਂ।
ਹੱਥ ਕਰ ਫਿਰ ਮੇਰੇ ਕੰਨੀ। ਲੈ ਬੱਕਰੀ ਵੇਚਤੀ ਹੁਣ। ਇਹ ਤੂੰ ਗਾਹਾਂ, ਇਹ ਤਾਂ ਮੈਨੂੰ ਕਹਿੰਦੀ 15,000 ਹੀ
ਉਹ ਯਾਰ ਚਾਹੇ 10 ਕਹਿਣ ਯਾਰ,
ਨਹੀਂ ਨਹੀਂ ਸਾਡੇ ਲਵੇ ਇੰਨੇ ਕੁ ਪੈਸੇ ਨੇ।
ਅਗਲਾ ਚਾਹੇ 5000 ਕਹੇ।
ਜਾਂ 16,000 ਦੀ ਬੱਕਰੀ ਹੋ ਗਈ ਯਾਰ।
ਉਹ ਨਹੀਂ, ਬਹੁਤ ਟਾਈਮ ਦਾ ਸੁਣਦਾ ਤੇਰਾ 16 ਦਾ ਮੈਂ। ਕਿੱਥੋਂ ਹੋ ਗਈ ਇਹ 16?
ਲੈ ਹੁਣ ਕਿਵੇਂ ਕਰਾਂ ਯਾਰ? ਪਾ ਯਾਰ, ਉਹ ਹੱਬ ਲੈਣਾ ਬੱਤਾ, ਲੈਣਾ ਹੇਰਾ, ਉਹ ਲੈਣਾ ਬੱਤਾ ਯਾਰ।
ਕੁੜੀ ਖਵਾਉਣੀ ਆ ਯਾਰ, ਮਾਰ ਕੇ ਖੀਰ ਨਹੀਂ ਖਵਾਈ ਜਾਂਦੀ ਹੁੰਦੀ, ਮਾਰ ਕੇ ਖੀਰ ਨਹੀਂ ਉਹ ਨਹੀਂ ਹੁੰਦੀ ਯਾਰ, ਉਹ ਨਹੀਂ ਹੁੰਦੀ ਯਾਰ, ਨਹੀਂ ਹੁੰਦੀ ਉਹ ਨਹੀਂ ਯਾਰ।
16.5 ਦੀ ਹੋ ਗਈ ਬੱਕਰੀ। ਉਹ ਹੁੰਦੀ ਆ, ਹੋ ਗਈ ਯਾਰ, ਹੋ ਗਈ, ਹੁਣ ਮੰਨਦਾ ਨਹੀਂ।
ਕਿੱਥੋਂ ਮਿਲਦੀਆਂ ਨੇ ਮੈਨੂੰ ਲਿਆ ਦੇ ਯਾਰ। ਥੱਲੋਂ ਦਾ ਦੇਖ ਲੈ ਬੱਕਰੀ ਯਾਰ ਚਾਚਾ।
ਲੰਬਾ ਬੰਦਾ ਮਾਰ ਰਿਹਾ।
ਯਾਰ ਤੈਨੂੰ ਸਾਰਾ ਕੁਝ ਪਤਾ, ਤੈਨੂੰ ਕੀ ਬੱਕਰੀਆਂ ਬਾਰੇ ਪਤਾ ਨਹੀਂ ਆ ਯਾਰ? ਉਹੀ ਨਿਆਣੇ ਵਾਲੀਆਂ ਗੱਲਾਂ ਕਰਦਾ ਹੁੰਦਾ ਯਾਰ।
ਉਹ ਖੜ ਜਾ, ਖੜਤਾ ਜੋ ਮੜਾ ਜਿਹਾ ਲੋਕਾਂ ਅੱਗੇ ਭੱਜ ਰੇ।
ਕੋਈ ਏਕੜ ਨਹੀਂ, ਕੋਈ ਫੇਕੜ ਨਹੀਂ, ਕੋਈ ਐਖੜ ਨਹੀਂ ਸਾਲੀ ਦੇ, ਕੋਈ ਫੈਖੜ ਨਹੀਂ ਲੱਗਿਆ ਹੋਇਆ
ਉਹ ਨਹੀਂ ਖੜ ਜਾ, ਉਹਨੂੰ ਉਹਦੇ ਹਮਾਕ ਮਾਰ ਯਾਰ।
ਆ। ਜ਼ਰੂਰੀ ਮਾਰ ਕੇ ਖੀਰ ਖਵਾਉਣੀ ਆ ਅਗਲੇ ਨੂੰ ਯਾਰ? ਅਗਲੇ ਨੂੰ ਨਹੀਂ ਪੁੱਗਦੀ, ਅਗਲੇ ਨੂੰ ਮਹਿੰਗੀ ਲੱਗਦੀ ਆ।
ਉਹ
ਚਾਚਾ ਕੱਚੀਆਂ ਗੋਲੀਆਂ ਦਾ ਨਹੀਂ ਹੋਣੀ।
ਮੈਂ ਹੁਣ
ਬੱਕਰੀ ਕੰਨੀ ਦੇਖ, ਮੇਰੇ ਕੰਨੀ ਨਾ ਦੇਖ।
ਉਹ ਬੱਕਰੀਆਂ ਨੂੰ ਦੇਖ ਲਈ ਬੱਕਰੀ ਦਾ ਯਾਰ।
ਹਾਂ ਠੀਕ ਆ,
ਉਹ ਠੀਕ ਆ ਬਾਈ, ਜਰਾ ਉਧਰ ਹੀ ਮਰ ਜੇ।
ਜੇ ਠੀਕ ਹੁੰਦੀ ਮੈਂ ਜਦੀ ਫੜਾ ਦੂੰਗਾ। ਮੇਰਾ ਕਿਹੜਾ ਦੋਖੀ ਆ ਇਹ? ਮੈਨੂੰ ਵਿੱਚੋਂ ਦਿਖੇ, ਮੈਨੂੰ ਤਾਂ ਰੋਟੀ ਦਿਖਣੀ ਚਾਹੀਦੀ ਆ, ਮੈਂ ਤਾਂ ਜਦੀ ਫੜਾ ਦੂੰ।
ਰੋਟੀ ਖੁਆਰ ਹੋਣੀ ਤਾਂ ਆਪਾਂ ਤਾਂ ਭੁੱਖੀ ਸੌਂ ਜਾ ਯਾਰ, ਕੁਛ ਨਹੀਂ ਹੁੰਦਾ ਗਾ ਯਾਰ।
ਭੁੱਖੇ ਨਹੀਂ ਨਾ ਸਾਰਿਆਂ ਚੋਂ ਨਹੀਂ ਨਾ ਸੋਇਆ ਜਾਂਦਾ, ਇੱਕ ਅੱਧੇ ਡੰਗਰ ਚੋਂ ਝੱਲੀ ਜਾਂਦੀ ਹੈ। ਜੇ ਸਾਰਿਆਂ ਚੋਂ ਝੱਲਣ ਲੱਗੇ ਫਿਰ ਘਰੋਂ ਵੀ ਕਿਹੜਾ ਆਉਣ ਦਊਗਾ?
ਖੜ ਜਾ, ਇਹਦਾ ਨਹੀਂ ਮੈਂ ਲੈ ਕੇ ਭੱਜਦਾ, ਮੂਹਰੇ ਨਾਕਾ ਲੱਗਿਆ ਹੋਇਆ।
ਆ ਤੈਨੂੰ ਸਿੱਧੀ ਗੱਲ ਦੱਸਾਂ, ਅੱਠ ਦੇਖ ਮੜੀ ਜੀ।